ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ, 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 ਬਾਬਾ ਸਾਹਿਬ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਇਹ ਜੀ ਬੋਂਡੂ ਆ ਜਿਹੜਾ ਵਿੱਚ ਪਾਇਆ ਹੋਇਆ। ਦੋ ਚਾਰ ਥੱਪੜੇ ਵੀ ਠੋਕ ਦੋ। ਉਹ ਘਾੜ ਚੋਂ ਰਾਹ ਉਡਾਈ ਜਾਂਦਾ ਵੀਡੀਓ।
ਤਾਂ ਛੱਡਦੀਆਂ ਨਹੀਂ ਇਹਦੀਆਂ ਲੱਤਾਂ ਗਿੱਲੀਆਂ।
ਬਾਬਾ ਛੱਡ ਦੋ ਹੁਣ, ਛੱਡ ਦੋ ਯਾਰ, ਚੱਲੋ ਬਾਤ ਰਹਿ ਗਈ ਯਾਰ।
ਕਹਿਣਾ ਚਾਹੁੰਦੇ ਆ?
ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਸ਼ਮਿੰਦਰ ਪ੍ਰਧਾਨ ਤੇ ਗੁਰਪ੍ਰੀਤ ਸਮਾਜ ਸੇਵਕ ਵੱਲੋਂ ਜਿਹੜੀਆਂ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਅਸੀਂ ਅਮਿਤ ਸ਼ਾਹ ਦਾ ਜਿਹੜਾ ਪੁਤਲਾ ਫੂਕਿਆ, ਜੋ ਸਾਡੇ ਸੰਵਿਧਾਨ ਬਾਰੇ ਉਹਨੇ ਗਲਤ ਸ਼ਬਦਾਵਲੀ ਵਰਤੀ ਹੈ ਜਿਹੜੀ, ਉਸ ਉਹਦੇ ਸਬੰਧ ਵਿੱਚ ਅੱਜ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਕੋਟਕਪੂਰਾ ਰੋਡ ਸ੍ਰੀ ਮੁਕਤਸਰ ਸਾਹਿਬ ਇਹ ਪੁਤਲਾ ਫੂਕਿਆ ਗਿਆ ਇਹਦਾ। ਤੇ ਜੋ ਗਤੀਵਿਧੀਆਂ ਇਹਨਾਂ ਮਜ਼ਦੂਰਾਂ ਅਤੇ ਹੋਰ ਐਸਸੀ ਸਮਾਜ ਬਾਰੇ ਇਹ ਸੈਂਟਰ ਸਰਕਾਰ ਜਿਹੜੀਆਂ ਲੈ ਕੇ ਆਉਂਦੀ ਹੈ ਤੇ ਇਹ ਮਾੜੀਆਂ ਹੀ ਸਵਾ ਜਿਹੜੀਆਂ ਸ਼ਬਦਾਵਲੀਆਂ ਵਰਤਦੀ ਆ, ਇਸ ਕਰਕੇ ਅਸੀਂ ਇਹਦਾ ਪੁਤਲਾ ਇਹਦਾ ਫੂਕਿਆ ਤੇ ਅਸੀਂ ਹੋਰ ਸੈਂਟਰ ਸਰਕਾਰ ਨੂੰ ਜਿਹੜੀ ਇਹ ਚੇਤਾਵਨੀ ਦਿੰਦੇ ਆ ਵੀ ਆਪਦੀਆਂ ਆਦਤਾਂ ਤੋਂ ਆਪ ਬਾਜ਼ ਆ ਜਾਓ।
ਬਾਈ ਜੀ, ਅੱਜ ਕਿਸ ਵਿਸ਼ੇ ਤੇ ਇਹ ਧਰਨਾ ਅ, ਪੁਤਲਾ ਫੂਕਿਆ ਗਿਆ ਜੀ?
ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸਮੇਵਾਲੀ, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ, ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਅਸੀਂ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿੰਨੇ ਸਾਡੇ ਮਜ਼ਦੂਰ ਭਰਾ ਹੈ, ਇਹਨਾਂ ਵੱਲੋਂ ਇੱਕ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਿਆ, ਜੋ ਕਿ ਬਾਬਾ ਸਾਹਿਬ ਦੇ ਖਿਲਾਫ ਉਹਨੇ ਗਲਤ ਸ਼ਬਦਾਵਲੀ ਬੋਲੀ ਸੀ। ਇਹ ਸਾਰੇ ਹੀ ਜਿਹੜਾ ਦਲਿਤ ਸਮਾਜ 'ਚ ਪੂਰਾ ਰੋਸ ਪਾਇਆ ਜਾ ਰਿਹਾ ਹੈ। ਜੇਕਰ ਸੈਂਟਰ ਸਰਕਾਰ ਦੇ ਜਿੰਨੇ ਵੀ ਮੰਤਰੀ ਇਸ ਤਰ੍ਹਾਂ ਗਲਤ ਸ਼ਬਦਾਵਲੀਆਂ ਬੋਲਣਗੇ, ਸਾਡਾ ਜਿਹੜਾ ਦਲਿਤ ਸਮਾਜ ਉਹ ਕਦੇ ਵੀ ਕਿਸੇ ਨੂੰ ਨਹੀਂ ਬਖਸ਼ੂਗਾ।
ਬਿਲਕੁਲ। ਇੱਕ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅੱਜ ਸਾਡੀ ਜਥੇਬੰਦੀਆਂ ਵੱਲੋਂ ਅ, ਅਮਿਤ ਸ਼ਾਹ ਦਾ ਇੱਕ ਅ, ਪੁਤਲਾ ਫੂਕਿਆ ਗਿਆ, ਜੋ ਸੰਸਦ ਵਿੱਚ ਬਾਬਾ ਸਾਹਿਬ ਬਾਰੇ ਗਲਤ ਬੋਲਿਆ ਸੀਗਾ।